ਮੈਮ, ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ, ਤਾਂ ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੀਆਂ ਧੀਆਂ ਦੀ ਲੋਹੜੀ ਮਨਾਈ ਗਈ ਹੈ?
ਹਾਂਜੀ, ਅੱਜ ਦੌਲਤਪੁਰਾ ਦੇ ਮਹਿੰਗਾ ਸਿੰਘ ਪਾਰਕ ਕਮੇਟੀ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਚਾਲੀ ਦੇ ਕਰੀਬ ਜਿਹੜੀ ਧੀਆਂ ਦੀ ਲੋਹੜੀ ਮਨਾਈ ਗਈ ਹੈਗੀ ਤੇ ਤਕਰੀਬਨ ਇਹ ਚਾਲੀ ਧੀਆਂ ਦੇ ਸਾਰੇ ਜਿਹੜੇ ਪਰਿਵਾਰ ਆ, ਉਹ ਤਾਂ ਪਹੁੰਚੇ ਹੀ ਪਹੁੰਚੇ ਹੈਗੇ ਆ, ਤੇ ਜਿਹੜੀ ਬਾਕੀ ਪਿੰਡ ਦੇ ਵੀ ਮਤਲਬ ਬਹੁਤ ਗਿਣਤੀ ਵਿੱਚ ਲੋਕ ਪਹੁੰਚੇ ਆ। ਮੈਨੂੰ ਲੱਗਦਾ ਵੀ ਖਾਸ ਕਰਕੇ ਔਰਤਾਂ ਦੀ ਗਿਣਤੀ ਬਹੁਤ ਜ਼ਿਆਦਾ, ਤੇ ਮੈਨੂੰ ਖੁਸ਼ੀ ਹੋ ਰਹੀ, ਬਹੁਤ ਵਧੀਆ ਲੱਗ ਰਿਹਾ, ਚੰਗਾ ਉਪਰਾਲਾ ਕੀਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਵਧੀਆ ਲੱਗਦਾ ਜਿੱਥੇ ਆਪਾਂ ਧੀਆਂ ਦਾ ਜਿਹੜਾ ਅਨੁਪਾਤ ਦਰ ਸੀ ਆਪਾਂ ਬਰਾਬਰ ਰੱਖਣ ਵਾਸਤੇ ਜੇ ਇਦਾਂ ਦੇ ਉਪਰਾਲੇ ਹੋਣਗੇ, ਤਾਂ ਜਿੱਦਾਂ ਧੀਆਂ ਨੂੰ ਵੀ ਇਹਦਾ ਮਾਣ ਮਹਿਸੂਸ ਹੋਊਗਾ, ਤਾਂ ਕਿਤੇ ਨਾ ਕਿਤੇ ਧੀਆਂ ਸਾਨੂੰ ਉਹ ਵਾਪਸੀ ਉਹਦੀ ਕਰਨਗੀਆਂ ਕਿ ਸਾਡਾ ਮਾਣ ਵਧਾਉਣਗੀਆਂ। ਜੇ ਅੱਜ ਇਹ ਸਾਰੀ ਟੀਮ ਮੇਰੇ ਨਾਲ ਖੜੀ ਹੈਗੀ ਆ, ਦੌਲਤਪੁਰਾ ਦੀ ਮਹਿੰਗਾ ਸਿੰਘ ਪਾਰਕ ਕਮੇਟੀ ਜਿਹੜੀ ਹੈਗੀ ਆ, ਤੇ ਇਹਨਾਂ ਨੇ ਐਡਾ ਉਪਰਾਲਾ ਕੀਤਾ, ਅੱਜ ਧੀਆਂ ਨੂੰ ਮਾਣ ਦੇ ਰਹੇ ਆ, ਤੇ ਮੈਨੂੰ ਇਸ ਗੱਲ ਦਾ ਹੈਗਾ ਕਿ ਵੀ ਕਿਤੇ ਨਾ ਕਿਤੇ ਧੀਆਂ ਜਿਹੜੀਆਂ ਵਾਕਿਆ ਹੀ ਇਸ ਪਿੰਡ ਦਾ ਮਾਣ ਬਣਨਗੀਆਂ, ਤੇ ਕਿਤੇ ਨਾ ਕਿਤੇ ਉਹ ਜਿਹੜਾ ਸਮਾਂ ਫਿਰ ਯਾਦ ਕਰਨਗੀਆਂ ਕਿ ਸਾਡੇ ਪਿੰਡ ਦੀਆਂ ਜਿਹੜੀਆਂ ਕਮੇਟੀਆਂ ਨੇ ਸਾਨੂੰ ਮਾਣ ਦਿੱਤਾ ਸੀ, ਤਾਂ ਉਹ ਆਪਣੇ ਪਿੰਡ ਦਾ, ਦੇਸ਼ ਦਾ ਨਾਮ ਜ਼ਰੂਰ ਰੌਸ਼ਨ ਕਰਨਗੀਆਂ ਉਹ ਧੀਆਂ।
ਕੀ ਲੱਗਦਾ ਭੈਣ ਜੀ, ਲੋਕ ਜਾਗਰੂਕ ਹੋ ਰਹੇ?
ਬਿਲਕੁਲ ਜਾਗਰੂਕ ਹੋ ਰਹੇ ਹੈਗੇ ਆ, ਅੱਗੇ ਨਾਲੋਂ ਬਹੁਤ ਵਧੀਆ। ਧੀਆਂ ਲਈ ਜਿੱਦਾਂ ਵੱਖਰੇ ਉਪਰਾਲੇ ਜਿੱਦਾਂ ਪਿੰਡਾਂ 'ਚ ਕਰਨੇ ਵੱਡੀ ਗੱਲ ਆ। ਪਹਿਲਾਂ ਜਿੱਦਾਂ ਆਪਾਂ ਦੇਖਦੇ ਸੀ ਉਪਰਾਲੇ ਤਾਂ ਹੁੰਦੇ ਸੀ, ਪਰ ਔਰਤਾਂ ਜਿਹੜੀਆਂ ਬਹੁਤ ਘੱਟ ਗਿਣਤੀ 'ਚ ਆਉਂਦੀਆਂ ਸੀ। ਜਿਵੇਂ ਅੱਜ ਤੁਸੀਂ ਦੇਖੋਗੇ, ਅੱਜ ਮੇਰੇ ਖਿਆਲ 'ਚ ਦੇਖਿਆ ਜਾਵੇ ਤਾਂ ਪਚਾਸੀ ਪਰਸੈਂਟ ਜਿਹੜੀਆਂ ਔਰਤਾਂ ਇੱਥੇ ਆਈਆਂ ਹੈਗੀਆਂ, ਤਾਂ ਇਹ ਇੱਕ ਵੱਖਰੀ ਇੱਕ ਗੱਲ ਹੈਗੀ ਹੈ।
ਕਿੰਨੇ ਸਾਲ ਹੋ ਗਏ ਲੋਹੜੀ ਮਨਾਉਂਦਾ ਨੂੰ ਇਸ ਤਰ੍ਹਾਂ?
ਇਹ ਦੂਜਾ ਸਾਲ ਹੈ ਜੀ, ਪਰ ਇਹ ਜਿਹੜੀ ਦੌਲਤਪੁਰਾ ਦੀ ਟੀਮ ਹੈਗੀ ਹੈ, ਇਹਨਾਂ ਦੇ ਵੱਖਰੇ ਬਹੁਤ ਵਧੀਆ ਵਧੀਆ ਉਪਰਾਲੇ ਰਹੇ। ਜਿਵੇਂ ਹੁਣ ਯੋਗਾ ਇਹਨਾਂ ਦੇ ਇੱਥੇ ਚੱਲਦਾ ਹੈਗਾ। ਆਮ ਪਿੰਡਾਂ 'ਚ ਜਿਵੇਂ ਸਿਰਫ ਆਦਮੀ ਆਪਾਂ ਕਹਿੰਦੇ ਆ ਮਰਦ ਪ੍ਰਧਾਨ ਸਮਾਜ ਹੁੰਦਾ, ਤੇ ਇੱਥੇ ਔਰਤਾਂ ਲਈ ਵੀ ਯੋਗਾ ਟੀਮਾਂ ਜਿਹੜੀਆਂ ਹੈਗੀਆਂ ਨਿਯੁਕਤ ਕੀਤੀਆਂ ਗਈਆਂ। ਮੈਨੂੰ ਇਹ ਪਿੰਡ ਦੀ ਇਹ ਬੜੀ ਵਧੀਆ ਗੱਲ ਲੱਗੀ ਹੈ। ਹਾਂਜੀ, thank you ਜੀ।
ਪ੍ਰੋਫੈਸਰ ਸਾਹਿਬ।